ਜੇ ਉਹਨਾਂ ਨੇ ਅਣਗੋਲਿਆ ਕੀਤਾ ਤਾਂ ਅੱਜ ਉਹ ਪਿੱਛੇ ਨੇ ਮੈਂ ਪੰਜਾਬ ਪ੍ਰਧਾਨਗੀ ਸੀ ਮੇਰੇ ਕੋਲੇ ਮੌਜੂਦਾ ਪੰਜਾਬ ਦੀ ਪ੍ਰਧਾਨ ਸੀਗੀ ਮਹਿਲਾ ਵਿੰਗ ਦੀ ਤੇ ਮੈਂ ਇਹ ਪ੍ਰਧਾਨਗੀ ਸਾਥ ਚੱਲਣ ਵਾਲਿਆ ਹਾਂ ਔਰ ਸੱਚ ਦਾ ਸਾਥ ਦੇਣਾ ਸਰਦਾਰ ਰਮਨਜੀਤ ਸਿੰਘ ਜੀ ਤੋਂ ਅੱਜ ਹੈ ਜੁਨਾ ਤੋਂ ਪਰਮਜੀਤ ਸਿੰਘ ਜੀ ਅਸੀਂ ਆਪਣੀ ਖੇਤਰੀ ਪਾਰਟੀ ਆਪਣੀ ਆਕਾਲੀ ਦਲ ਦੇ ਵਿੱਚ ਮੈਂ ਪੰਜ ਜੁਆਇਨਿੰਗ ਕੀਤੀ ਕਿ ਸਾਡੇ ਪੰਜਾਬ ਦੀ ਪਾਰਟੀ ਹੈ ਅਸੀਂ ਪੰਜਾਬ ਦੇ ਭਲੇ ਵਾਸਤੇ ਆਏ ਸੀਗੇ ਇਹ ਪਾਰਟੀ ਵੀ ਦੂਜੀ ਪਾਰਟੀ ਵੀ ਜਿਹੜੀ ਵਾਈਸ ਅਸ ਸੀ ਭਾਈ ਸੀ ਪੰਜਾਬ ਦੇ ਭਲੇ ਵਾਸਤੇ ਹੀ ਬਣਾਈ ਸੀ ਕਿਉਂਕਿ ਮੈਂ ਸੋਚੀ ਸੀਗੇ ਕਿ ਇਮਾਨਦਾਰ ਪਾਰਟੀ ਹੈ ਤਾਂ ਉਹ ਇਮਾਨਦਾਰ ਨਹੀਂ ਨਿਕਲੀ ਤਾਂ ਅਸੀਂ ਪੰਜਾਬ ਦੇ ਭਲੇ ਵਾਸਤੇ ਇਸ ਸ਼੍ਰੋਮਣੀ ਕਾਲੀ ਦਾ ਜੁਆਇਨ ਕੀਤੀ ਜੋ ਕਿ ਸਾਡੇ ਪ੍ਰੋਫੈਸਰ ਸੁਮੇਸ਼ ਸਿੰਘ ਜੀ ਦਾ ਵੀ ਕਹਤੇ ਨੇ ਉਹਨਾਂ ਨੇ ਮੈਨੂੰ ਬਹੁਤ ਪ੍ਰੇਰਿਤ ਕੀਤਾ ਕਿ ਇਹ ਪਾਰਟੀ ਦੇ ਵਿੱਚ ਆਪਾਂ ਆਈਏ ਤੇ ਆਪਾਂ ਕੰਮ ਕਰੀਏ ਪੰਜਾਬ ਦੇ ਭਲੇ ਲਈ ਕੰਮ ਕਰਨਾ ਹੈ ਸੀ ਬੋਲੇ ਸੋਨਹਾਰ ਤੇ ਤੁਹਾਡੇ ਸਾਰਿਆਂ ਦੇ ਅੱਗੇ ਇਹ ਹੀ ਬੇਨਤੀ ਹੈ ਕਿ ਪਲੀਜ਼ ਸਾਨੂੰ ਨਵਾਂ ਨਾ ਸਮਝਿਓ ਪੰਜਾਬ ਦੇ ਯਹਾਂ ਸੇ ਹੀ ਤੁਹਾਡੇ ਵਾਂਗ ਭੈਣ ਭਰਾਵੀਆਂ ਪੰਜਾਬੀ ਆ ਤੇ ਤੁਸੀਂ ਸਾਰਿਆਂ ਨੇ ਸਾਡਾ ਸਾਥ ਦੇਣਾ ਹੈ ਇਹਦਾ ਸੋਚਿਓ ਕਿ ਅਸੀਂ ਕਿਸੇ ਦੀ ਸ਼ਿਕਾਇਤ ਨਾ ਆਇਆ ਜਾਂ ਕੁਝ ਨਹੀਂ ਪਰ ਕਮੈਂਟ ਕਰਕੇ ਆਪਾਂ ਨੇ ਸਾਰਿਆਂ ਨੇ ਇੱਕ ਦੂਜੇ ਦੇ ਨਾਲ ਚੱਲਣਾ ਹੈ 11 ਅਗਸਤ ਨੂੰ ਜੋ ਸਰਦਾਰ ਸੁਖਬੀਰ ਸਿੰਘ ਪਾਲ ਜੀ ਨੇ ਇਤਨਾ ਲਗਾਣੇ ਆਪਣੀ ਪਾਰਟੀ ਸਾਰਿਆਂ ਦੇ ਹੱਕ ਦੇ ਵਿੱਚ ਆ ਕਿਸਾਨਾਂ ਦੇ ਨਹੀਂ ਹੀ ਨਹੀਂ ਇਹ ਸਾਡੇ ਸਾਰਿਆਂ ਦੇ ਲਈ ਨਹੀਂ ਹੈ ਇਸ ਦੇ ਵਿੱਚ ਆਪਾਂ ਸਭ ਨੇ ਮਤ ਚਾ ਕੇ ਹਿੱਸਾ ਲੈਣਾ ਤੇ ਮੈਂ ਇਹੀ ਬਸ ਬੇਨਤੀਆਂ ਕਰਦੀਆਂ ਤੁਹਾਡੇ ਅੱਗੇ ਤੇ ਜੋ ਕੁਝ ਮੇਰੇ ਤੋਂ ਗਲਤ ਜੇ ਕੁਝ ਕਿਹਾ ਗਿਆ ਤਾਂ ਮਾਫੀ ਤੇ ਬਾਕੀ ਨਾਮ ਨਿਯੁਕਤ ਜਿਹੜੇ ਸਾਡੇ ਭਰਾ ਨੇ ਐਨ ਕੇ ਸ਼ਰਮਾ ਜੀ ਗੁਰਦੀਪ ਸਿੰਘ ਰਾਜੂ ਖੰਨਾ ਜੀ ਆਪਣੇ ਹਰਿਆਉ ਸਾਹਿਬ ਅਮਿਤ ਰਾਠੀ ਜੀ ਔਰ ਆਪਣੇ ਜਿੰਦਰ ਸਾਹਿਬ ਇਹ ਮੈਂ ਇਹਨਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਨੀ ਆ ਤੇ ਆਪਣੇ ਸਨੋਰਤੋ پیشن ਜੀ ਕਈ ਚਿਹਰੇ ਆਏ ਜਿਹਨੇ ਸਾਰਿਆਂ ਨੂੰ